ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵੀ ਆਪਾਂ ਜਿਹੜੀ ਵੀਡੀਓ ਹੈਗੀ ਆ, ਹੁਣ ਡੇਲੀ ਦੀ ਡੇਲੀ ਆਪਾਂ ਕੱਟ ਪੀਸਸ ਦੇ ਉੱਪਰ ਹੀ ਲੈ ਕੇ ਆਇਆ ਕਰਾਂਗੇ, ਕਿਉਂਕਿ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਤੁਸੀਂ ਸਾਨੂੰ ਕੱਟ ਪੀਸ ਦਿਖਾਇਆ ਕਰੋ ਜਿਹੜੇ ਕਿ ਮਤਲਬ ਈਜ਼ੀਲੀ ਆਪਾਂ ਨੂੰ ਮਿਲ ਜਾਣ ਔਰ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਹੈਗੇ ਆ ਉਹ ਰੈਡੀ ਹੋ ਜਾਣ। ਅੱਜ ਦੀ ਜਿਹੜੀ ਵੀਡੀਓ ਹੋਏਗੀ, ਉਹ ਪ੍ਰਿੰਸੈਸ ਕਲੈਕਸ਼ਨ ਦੀ ਹੋਏਗੀ। Ak ਟੈਕਸ ਦੀ ਪ੍ਰਿੰਸੈਸ ਕਲੈਕਸ਼ਨ ਦੇ ਤੁਹਾਨੂੰ ਮੈਚਿੰਗ ਸੂਟ ਮਿਲ ਜਾਣਗੇ ਵਿਦ ਬਾਟਮ, ਔਰ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ ਸੌ ਰੁਪਏ ਪਰ ਮੀਟਰ ਹੋਏਗਾ। ਸੌ ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਇਹ ਸੂਟ ਆ ਜਿਹੜੇ ਉਹ ਮਿਲ ਜਾਣਗੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਜਿਹੜਾ ਸਟੱਫ ਹੈਗਾ ਤੁਸੀਂ ਬਾਈ ਕਰ ਸਕਦੇ ਹੈਗੇ ਹੋ। ਔਰ ਜੋ ਹੈਗਾ ਆ ਵੀ ਆਪਾਂ ਇਹ ਸਟੱਫ ਜਿਹੜਾ ਮੈਜ਼ਰ ਕਰਕੇ ਆਪਾਂ ਨੇ ਉੱਪਰ ਲਿਖਿਆ ਹੁੰਦਾ ਆ ਕਿ ਇਹ ਤਿੰਨ ਮੀਟਰ ਆ ਜਾਂ ਦੋ ਮੀਟਰ ਆ, ਉਹਦੇ ਵਿੱਚ ਜੋ ਵੀ ਹਨਾ ਮਿਸਪ੍ਰਿੰਟ ਹੁੰਦਾ ਆ ਜਾਂ ਆਪਾਂ ਕਹਿ ਦਈਏ ਕੋਈ ਇਫੈਕਟ ਹੁੰਦਾ ਆ, ਉਹਨੂੰ ਛੱਡ ਕੇ ਹੀ ਮੈਜ਼ਰ ਕਰਕੇ ਆਪਾਂ ਨੇ ਪੂਰਾ ਜਿਹੜਾ ਵਧੀਆ ਸਟੱਫ ਹੁੰਦਾ ਉਸੇ ਨੂੰ ਹੀ ਮੈਜ਼ਰ ਕੀਤਾ ਹੁੰਦਾ ਗਾ ਡੀਅਰ। ਔਰ ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ, ਔਰ ਇਹਨਾਂ ਦੀ ਜਿਹੜੀ ਸ਼ਿਪਿੰਗ ਹੈਗੀ ਉਹ ਐਕਸਟਰਾ ਹੋਏਗੀ। ਵਰਲਡ ਵਾਈਡ ਆਪਾਂ ਸ਼ਿਪ ਕਰਦੇ ਹੈਗੇ ਆ, ਤੁਸੀਂ ਕਿਤੇ ਵੀ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਘੱਟ ਆ ਤੇ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ ਆ। ਬਕਾਇਦਾ ਆਪਾਂ ਤੁਹਾਨੂੰ ਸਟੈਂਪ ਆ ਜਿਹੜੀ ਉਹ ਨੋਟ ਕਰਵਾ ਦਿੰਨੇ ਹੈਗੇ ਆ। ਪ੍ਰਿੰਸੈਸ ਕਲੈਕਸ਼ਨ ਦਾ ਜਿਹੜਾ ਇਹ ਸਟੱਫ ਰਹਿਣ ਵਾਲਾ ਹੈਗਾ ਆ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ, ਮਲਾਈ ਵਰਗਾ ਕੱਪੜਾ ਜਿੱਦਾਂ ਆਪਾਂ ਕਹਿ ਦਈਏ ਹਨਾ, ਤੇ ਉਹ ਵੀਅਰ ਕਰਨ ਦੇ ਵਿੱਚ ਬਹੁਤ ਫਾਈਨ ਕੁਆਲਿਟੀ ਦਾ ਹੁੰਦਾ। ਵੀਅਰ ਕਰਨ ਦੇ ਵਿੱਚ ਆਪਾਂ ਨੂੰ ਵਧੀਆ ਸੌਖਾ ਰਹਿੰਦਾ ਗਾ ਗਰਮੀ ਦੇ ਵਿੱਚ ਪਾਉਣ ਵਾਸਤੇ। ਔਰ ਜਿਹੜਾ ਸਭ ਤੋਂ ਪਹਿਲੀ ਆਪਾਂ ਜਿਹੜੀ ਤੁਹਾਨੂੰ ਕੱਟ ਦਿਖਾ ਰਹੇ ਹੈਗੇ ਆ, ਇਹ ਮੈਚਿੰਗ ਸੂਟ ਤੁਹਾਨੂੰ ਪੂਰਾ ਮਿਲ ਜਾਏਗਾ। ਸਭ ਤੋਂ ਪਹਿਲੀ ਕੱਟ ਹੋਏਗੀ ਤਿੰਨ ਮੀਟਰ ਦੀ। ਜਿੱਦਾਂ ਕਿਸੇ ਭੈਣ ਨੇ ਫਰੋਕ ਬਣਾਉਣੀ ਆ ਜਾਂ ਕਿਸੇ ਹੈਲਥੀ ਪਰਸਨ ਨੇ ਬਣਾਉਣਾ ਹਨਾ, ਤਾਂ ਉਹਦੇ ਲਈ ਹੈਗਾ ਆ ਵੀ ਉਹ ਤੁਸੀਂ ਤਿੰਨ ਮੀਟਰ ਦੀ ਕੱਟ ਆ ਜਿਹੜੀ ਉਹ ਬਾਈ ਕਰ ਸਕਦੇ ਹੈਗੇ ਹੋ, ਤੇ ਨਾਲ ਤੁਹਾਨੂੰ ਇਸ ਤੇ ਮੈਚਿੰਗ ਬਾਟਮ ਮਿਲੇਗੀ। ਪ੍ਰਿੰਸੈਸ ਕਲੈਕਸ਼ਨ ਦੀ ਹੀ ਤੁਹਾਨੂੰ ਜਿਹੜੀ ਇਹ ਬਾਟਮ ਮਿਲੇਗੀ, self print, same self print ਦੇ ਵਿੱਚ ਤੁਹਾਨੂੰ ਇਹ ਬਾਟਮ ਮਿਲੇਗੀ। ਦੋ ਮੀਟਰ ਦੀ ਕੱਟ ਜਿਹੜੀ ਬਾਟਮ ਦੀ ਹੋਏਗੀ ਔਰ ਤਿੰਨ ਮੀਟਰ ਦੀ ਕੱਟ ਹੈਗੀ ਜਿਹੜੀ ਤੁਹਾਨੂੰ ਉਹ ਸ਼ਰਟ ਦੀ ਮਿਲੇਗੀ। ਤੁਸੀਂ ਮੈਚਿੰਗ ਲੈਣਾ ਮੈਚਿੰਗ ਲੈ ਲਓ, ਆਲ ਓਵਰ ਲੈਣਾ ਆਲ ਓਵਰ ਲੈ ਲਓ, ਜਿੱਦਾਂ ਮਰਜ਼ੀ ਲੈ ਲਓ, ਭਾਵੇਂ ਇਕੱਲੀ ਸ਼ਰਟ ਲੈ ਲਓ ਤੇ ਭਾਵੇਂ ਇਕੱਲੀ ਬਾਟਮ ਲੈ ਲਓ, ਉਹ ਤੁਹਾਡੀ ਚੁਆਇਸ ਆ। ਪਰ ਇਹਨਾਂ ਦਾ ਪ੍ਰਾਈਸ ਹੋਏਗਾ ਸੌ ਰੁਪਏ ਪਰ ਮੀਟਰ ਡੀਅਰ। ਨੈਕਸਟ ਜਿਹੜਾ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆ, ਤੇ ਇਸ ਦੀ ਜਿਹੜੀ ਕੱਟ ਹੋਏਗੀ ਢਾਈ ਮੀਟਰ ਦੀ ਹੋਏਗੀ ਔਰ ਢਾਈ ਮੀਟਰ ਦੀ ਹੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ। ਦੋ ਸੱਠ ਦੀ ਜਿਹੜੀ ਇਹਦੇ ਨਾਲ ਬਾਟਮ ਆ, ਸੇਮ ਸੈਲਫ ਪ੍ਰਿੰਟ ਦੇ ਵਿੱਚ ਤੁਹਾਨੂੰ ਇਹ ਬਾਟਮ ਆ ਜਿਹੜੀ ਉਹ ਮਿਲ ਜਾਏਗੀ। ਸੇਮ ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਇਹਨਾਂ ਦਾ ਕੰਬੀਨੇਸ਼ਨ ਆ ਉਹ ਰੈਡੀ ਹੁੰਦਾ ਹੀ ਆ, ਤੇ ਬਹੁਤ ਸੋਹਣਾ ਸੂਟ ਆ ਇਹ ਰੈਡੀ ਹੋ ਰਿਹਾ ਹੈਗਾ ਸਿਰਫ ਪੰਜ ਸੌ ਰੁਪਏ ਦੇ ਵਿੱਚ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਹੈ ਇਹ। ਕੋਰਾ ਕਾਟਨ ਰਹਿਣ ਵਾਲੀ ਹੈ, Ak ਟੈਕਸ ਦੀ ਕੋਰਾ ਕਾਟਨ ਹੋਏਗੀ। ਪ੍ਰਾਈਸ ਬਹੁਤ ਹੀ ਘੱਟ ਹੈਗਾ ਆ। ਨੈਕਸਟ ਜਿਹੜਾ ਉਹ ਆਪਾਂ ਦਿਖਾ ਰਹੇ ਹੈਗੇ ਆ, ਇਹ ਵੀ Ak ਟੈਕਸ ਦਾ ਤੁਹਾਨੂੰ ਜਿਹੜਾ ਹੈਗਾ ਆ ਉਹ ਆਲ ਓਵਰ ਜਿਹੜਾ ਸੂਟ ਉਹ ਮਿਲ ਜਾਏਗਾ। ਇਸ ਦੀ ਜਿਹੜੀ ਕੱਟ ਹੋਏਗੀ ਉਹ ਚਾਰ ਨੱਬੇ ਦੀ ਰਹਿਣ ਵਾਲੀ ਆ। ਕੱਟ ਚਾਰ ਨੱਬੇ ਦੀ ਹੋਏਗੀ। ਚਾਰ ਨੱਬੇ ਦੇ ਵਿੱਚ ਆਪਾਂ ਪੂਰਾ ਸੋਹਣਾ ਜਿਹੜਾ ਉਹ ਸੂਟ ਰੈਡੀ ਕਰ ਸਕਦੇ ਹਾਂ, ਯਾਨੀ ਕਿ ਪੰਜ ਮੀਟਰ ਤੋਂ ਦਸ ਕੁ ਸੈਂਟੀਮੀਟਰ ਘੱਟ ਹੈਗਾ ਆ ਇਹ, ਤੇ ਬਸ ਪੰਜ ਮੀਟਰ ਦੇ ਵਿੱਚ ਵਧੀਆ ਆਪਣਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਂਦਾ ਹੈਗਾ ਆ। ਨੈਕਸਟ ਜਿਹੜਾ ਹੈਗਾ ਆ ਉਹ ਹੈਗਾ ਦੋ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਬਹੁਤ ਸੋਹਣਾ ਸਟੱਫ ਆ ਤੇ ਕਲਰ ਵੀ ਬਹੁਤ ਪਿਆਰਾ ਮਜੈਂਟਾ ਸ਼ੇਡ ਹੈਗਾ, ਡਾਰਕ ਕਲਰ ਹੈਗਾ। ਔਰ ਜੋ ਨੈਕਸਟ ਕੱਟ ਹੋਏਗੀ ਉਹ ਵੀ ਦੋ ਮੀਟਰ ਦੀ ਹੋਏਗੀ। ਤੁਹਾਨੂੰ ਇਹ ਚਾਰ ਮੀਟਰ ਪੂਰਾ ਸਟੱਫ ਮਿਲ ਜਾਏਗਾ। ਚਾਰ ਮੀਟਰ ਦੇ ਵਿੱਚ ਦੋ ਭੈਣਾਂ ਸ਼ਰਟਾਂ ਵੀ ਰੈਡੀ ਕਰ ਸਕਦੀਆਂ ਨੇ ਔਰ ਜੇਕਰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਪੂਰਾ ਸੂਟ ਬਣਾਉਣਾ, ਤਾਂ ਚਾਰ ਮੀਟਰ ਦੇ ਵਿੱਚ ਤੁਸੀਂ ਪੂਰਾ ਆਲ ਓਵਰ ਸੂਟ ਵੀ ਬਣਾ ਸਕਦੇ ਆ, ਜਾਂ ਦੋ ਭੈਣਾਂ ਨੇ ਜਿਹੜੀਆਂ ਉਹ ਸਿਸਟਰਸ ਨੇ, ਉਹ ਸ਼ਰਟਾਂ ਵੀ ਸੇਮ ਰੈਡੀ ਕਰ ਸਕਦੀਆਂ ਨੇ। ਉਹ ਜੋ ਨੈਕਸਟ ਰਹਿਣ ਵਾਲਾ ਹੈਗਾ ਆ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆ ਪ੍ਰਿੰਸੈਸ ਕਲੈਕਸ਼ਨ ਦਾ। ਦੋ ਮੀਟਰ ਦੀ ਤੁਹਾਨੂੰ ਇਸ ਦੇ ਨਾਲ ਸ਼ਰਟ ਮਿਲੇਗੀ ਔਰ ਜੋ ਬਾਟਮ ਹੈ, ਢਾਈ ਮੀਟਰ ਦੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ। ਬਾਟਮ ਦੇ ਵਿੱਚ ਹਲਕਾ ਜਿਹਾ ਜਿਹੜਾ ਹੈਗਾ ਆ ਉਹ ਮਿਸ ਪ੍ਰਿੰਟ ਆ, ਸੋ ਕਰ ਸੋ ਇਸ ਕਰਕੇ ਆਪਾਂ ਬਾਟਮ ਦਾ ਜਿਹੜਾ ਹੈਗਾ ਆ ਤੁਹਾਨੂੰ ਦੋ ਮੀਟਰ ਦੇ ਹੀ ਪੈਸੇ ਲਗਾਵਾਂਗੇ। ਦੋ ਮੀਟਰ ਦੇ ਵਿੱਚ ਹੀ ਤੁਹਾਨੂੰ ਬਾਟਮ ਮਿਲ ਜਾਏਗੀ। ਚਾਰ ਸੌ ਰੁਪਏ ਦੇ ਵਿੱਚ ਤੁਹਾਡਾ ਪੂਰਾ ਸੋਹਣਾ ਜਿਹੜਾ ਇਹ ਸੂਟ ਆ ਉਹ ਰੈਡੀ ਹੋ ਜਾਂਦਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਗਾ। ਜੋ ਨੈਕਸਟ ਹੈਗਾ ਆ, ਉਹ ਹੈਗੇ ਚਾਰ ਨੱਬੇ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਇਸ ਦਾ ਪ੍ਰਿੰਟ ਹੈਗਾ ਆ ਰਾਣੀਆਂ ਵਾਲਾ। ਔਰ ਜੋ ਇਸ ਦੇ ਨਾਲ ਅੱਧਾ ਮੀਟਰ ਦੀ ਘੱਟ ਕੱਟ ਤੁਹਾਨੂੰ ਹੋਰ ਮਿਲ ਜਾਏਗੀ, ਅੱਧਾ ਮੀਟਰ ਦੀ ਕੱਟ ਹੋਰ ਮਿਲ ਜਾਏਗੀ ਤੇ ਪੂਰਾ ਜਿਹੜਾ ਇਹ ਪੰਜ ਮੀਟਰ ਤੁਹਾਡਾ ਜਿਹੜਾ ਪੰਜ ਮੀਟਰ ਤੋਂ ਪਲੱਸ ਦਾ ਜਿਹੜਾ ਤੁਹਾਡਾ ਇਹ ਸੂਟ ਆ ਆਲ ਓਵਰ ਵੀ ਬਣਦਾ ਆ। ਬਟ ਆਪਾਂ ਇਸ ਦੇ ਨਾਲ ਬਾਟਮ ਵੀ ਲਗਾਈ ਹੈ। ਜੇ ਕਿਸੇ ਨੇ ਬਾਟਮ ਨਾਲ ਲੈਣਾ, ਮੈਚਿੰਗ ਬਣਾਉਣਾ ਗਾ, ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੈਗੇ ਹੋ। ਬਾਟਮ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਮੀਟਰ ਦੀ ਹੋਏਗੀ। ਪ੍ਰਿੰਸੈਸ ਕਲੈਕਸ਼ਨ ਦੀ ਹੀ ਤੁਹਾਨੂੰ ਨਾਲ ਬਾਟਮ ਮਿਲੇਗੀ। ਸੇਮ ਸੈਲਫ ਪ੍ਰਿੰਟ ਦੇ ਵਿੱਚ ਤੁਹਾਨੂੰ ਇਹ ਬਾਟਮ ਮਿਲਣ ਵਾਲੀ ਹੈ। ਸੇਮ ਸੈਲਫ ਪ੍ਰਿੰਟ ਜਿਹੜਾ ਹੈਗਾ ਉਹ ਰਹਿਣ ਵਾਲਾ ਹੈਗਾ। ਜੇਕਰ ਆਲ ਓਵਰ ਬਾਈ ਕਰਨਾ ਤਾਂ ਤੁਸੀਂ ਆਲ ਓਵਰ ਵੀ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਬਣਾਉਣਾ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੈਗੇ ਹੋ। ਨੈਕਸਟ ਜਿਹੜਾ ਰਹਿਣ ਵਾਲਾ ਹੈਗਾ ਆ, ਉਹ ਮਹਿੰਦੀ ਸ਼ੇਡ ਹੋਏਗਾ। ਮਹਿੰਦੀ ਸ਼ੇਡ ਬਹੁਤ ਹੀ ਪਿਆਰਾ ਹੈਗਾ ਆ। ਇਹਦੇ ਵਿੱਚ ਤੁਹਾਨੂੰ ਕਾਫੀ ਕੱਟ ਮਿਲ ਜਾਣਗੇ। ਬਹੁਤ ਸੋਹਣਾ ਸਟੱਫ ਹੈਗਾ। ਇੱਕ ਪੰਤਾਲੀ ਦੀ ਤੁਹਾਨੂੰ ਇੱਕ ਕੱਟ ਮਿਲ ਜਾਏਗੀ, ਦੋ ਪੱਚੀ ਦੀ ਤੁਹਾਨੂੰ ਇੱਕ ਕੱਟ ਮਿਲ ਜਾਏਗੀ। ਔਰ ਜੋ ਨੈਕਸਟ ਹੋਏਗਾ, ਉਹਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਇੱਕ ਕੱਟ ਮਿਲ ਜਾਏਗੀ। ਇਹ ਜਿਹੜਾ ਪੂਰਾ ਸਟੱਫ ਹੈਗਾ ਆ ਉਹ ਹੋ ਗਿਆਗਾ ਪੰਜ ਮੀਟਰ ਇੱਕ ਹੋ ਗਿਆ ਆ ਔਰ ਪੂਰਾ ਸਾਢੇ ਛੇ ਮੀਟਰ ਸਟੱਫ ਹੋ ਗਿਆ। ਸਾਢੇ ਛੇ ਮੀਟਰ ਦੇ ਵਿੱਚ ਤੁਸੀਂ ਆਰਾਮ ਨਾਲ ਇੱਕ ਪੂਰਾ ਸੂਟ ਰੈਡੀ ਕਰਕੇ ਤੇ ਇੱਕ ਜਿਹੜੀ ਹੈਗੀ ਉਹ ਸ਼ਰਟ ਰੈਡੀ ਕਰ ਸਕਦੇ ਹੋ। ਇੱਕ ਸ਼ਰਟ ਔਰ ਇੱਕ ਪੂਰਾ ਸੂਟ ਆ ਜਿਹੜਾ ਉਹ ਸਾਢੇ ਛੇ ਮੀਟਰ ਦੇ ਵਿੱਚ ਰੈਡੀ ਹੋ ਜਾਂਦਾ ਹੈਗਾ ਆ। ਤੇ ਪ੍ਰਾਈਸ ਤੁਹਾਨੂੰ ਦੱਸਿਆ ਹੀ ਹੋਇਆ ਕਿ ਸੌ ਰੁਪਏ ਪਰ ਮੀਟਰ ਹੋਏਗਾ ਇਸ ਦਾ ਵੀ। ਨੈਕਸਟ ਵੀ ਹੈਗਾ ਆ, ਇਸ ਦਾ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੋਬਰ ਜਿਹਾ ਕਲਰ ਹੈਗਾ ਆ ਪ੍ਰਿੰਸੈਸ ਕਲੈਕਸ਼ਨ ਦਾ। ਬਹੁਤ ਹੀ ਜ਼ਿਆਦਾ ਪ੍ਰਿੰਸੈਸ ਕਲੈਕਸ਼ਨ ਦਾ ਇਹ ਸੋਬਰ ਜਿਹਾ ਕਲਰ ਆ ਤੇ ਇਹ ਤੁਹਾਨੂੰ ਜਿਹੜਾ ਪੂਰਾ ਸੂਟ ਹੀ ਮਿਲ ਜਾਏਗਾ। ਬਹੁਤ ਸੋਹਣਾ ਸਟੱਫ ਆ, ਵਿਦਆਊਟ ਲਾਈਨਿੰਗ ਬਣਨ ਵਾਲਾ ਹੈਗਾ ਆ। ਇਸ ਦੀ ਜਿਹੜੀ ਕੱਟ ਹੋਏਗੀ ਦੋ ਪੈਂਹਠ ਦੀ ਇੱਕ ਕੱਟ ਰਹਿਣ ਵਾਲੀ ਹੈਗੀ ਆ ਔਰ ਇੱਕ ਕੱਟ ਹੋਏਗੀ ਤਿੰਨ ਮੀਟਰ ਦੀ, ਜਾਣੀ ਕਿ ਇਹ ਪੰਜ ਮੀਟਰ ਤੇ ਪੈਂਹਠ ਸੈਂਟੀਮੀਟਰ ਦਾ ਜਿਹੜਾ ਹੈਗਾ ਆ ਉਹ ਸਾਢੇ ਪੰਜ ਤੋਂ ਪਲੱਸ ਦਾ ਜਿਹੜਾ ਇਹ ਸੂਟ ਪੰਜ ਪੈਂਹਠ ਦਾ ਜਿਹੜਾ ਪੂਰਾ ਸੂਟ ਆ ਉਹ ਖੁੱਲ੍ਹਾ ਡੁੱਲਾ ਸੂਟ ਆਪਾਂ ਬਣਾ ਸਕਦੇ ਹਾਂ ਪੰਜ ਪੈਂਹਠ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਕੱਟ ਮਿਲ ਜਾਣਗੇ, ਤੁਸੀਂ ਜਿੰਨਾ ਮਰਜ਼ੀ ਬਾਏ ਕਰ ਸਕਦੇ ਹੈਗੇ ਹੋ। ਇੱਕ ਕੱਟ ਬਾਏ ਕਰਨੀ ਹੈ ਇੱਕ ਕਰ ਲਓ, ਜੇ ਦੋ ਕੱਟ ਬਾਏ ਕਰਨੀ ਹੈ ਤਾਂ ਤੁਸੀਂ ਦੋਨੇ ਵੀ ਕਰ ਸਕਦੇ ਹੈਗੇ ਹੋ। ਜੋ ਆਪਾਂ ਨੈਕਸਟ ਦਿਖਾ ਰਹੇ ਹਾਂ, ਇਸ ਦੇ ਵਿੱਚ ਤੁਹਾਨੂੰ ਸੇਮ ਜਿਹੜੇ ਤਿੰਨ ਤੋਂ ਚਾਰ ਸੂਟ ਮਿਲ ਜਾਣਗੇ। ਤਿੰਨ ਤੋਂ ਚਾਰ ਸੂਟ ਤੁਹਾਨੂੰ ਇਸ ਦੇ ਵਿੱਚ ਸੇਮ ਮਿਲ ਜਾਣਗੇ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ, ਸਟੱਫ ਚੈੱਕ ਕਰ ਸਕਦੇ ਹੋ।
ਪ੍ਰਿੰਟਿੰਗ ਸਭ ਦੀ ਸੇਮ ਹੋਏਗੀ, ਫੈਬਰਿਕ ਵੀ ਸੇਮ ਹੋਏਗਾ, ਪ੍ਰਿੰਸੈਸ ਕਲੈਕਸ਼ਨ ਦਾ ਸਟੱਫ ਹੋਏਗਾ। ਪ੍ਰਿੰਸੈਸ ਕਲੈਕਸ਼ਨ ਦਾ ਹੀ ਸਟੱਫ ਤੁਹਾਨੂੰ ਮਿਲੇਗਾ Ak ਟੈਕਸ ਦਾ। ਤੇ ਪਹਿਲੀ ਜਿਹੜੀ ਕੱਟ ਹੋਏਗੀ ਇਸ ਦੀ ਚਾਰ ਮੀਟਰ ਦੀ ਹੋਏਗੀ। ਚਾਰ ਮੀਟਰ ਦੇ ਵਿੱਚ ਵੀ ਤੁਸੀਂ ਵਧੀਆ ਫਰਸੀ ਸਲਵਾਰਾਂ ਨਾਲ ਸੂਟ ਆ ਜਿਹੜੇ ਅੱਜ ਕੱਲ੍ਹ ਉਹ ਰੈਡੀ ਹੁੰਦੇ ਹੈਗੇ। ਜੋ ਨੈਕਸਟ ਕੱਟ ਹੋਏਗੀ, ਉਹ ਤੁਹਾਨੂੰ ਮਿਲੇਗੀ ਸਾਢੇ ਤਿੰਨ ਮੀਟਰ ਦੀ। ਨੈਕਸਟ ਕੱਟ ਆ ਜਿਹੜੀ ਇਸ ਦੇ ਵਿੱਚ, ਉਹ ਤੁਹਾਨੂੰ ਸਾਢੇ ਤਿੰਨ ਮੀਟਰ ਦੀ ਮਿਲੇਗੀ ਔਰ ਇੱਕ ਕੱਟ ਹੈਗੀ ਜਿਹੜੀ ਤੁਹਾਨੂੰ ਚਾਰ ਮੀਟਰ ਦੀ ਇਸ ਦੇ ਵਿੱਚ ਮਿਲੇਗੀ। ਉਹ ਜੋ ਨੈਕਸਟ ਕੱਟ ਹੋਏਗੀ, ਉਹ ਵੀ ਤੁਹਾਨੂੰ ਚਾਰ ਮੀਟਰ ਦੀ ਮਿਲੇਗੀ। ਇਸ ਦੇ ਵਿੱਚ ਤਿੰਨ ਤੋਂ ਚਾਰ ਸੂਟ ਆਰਾਮ ਨਾਲ ਰੈਡੀ ਹੁੰਦੇ ਆ। ਬਹੁਤ ਸੋਹਣਾ ਫੈਬਰਿਕ ਆ, ਚਾਰ ਮੀਟਰ ਦੀ ਹੋਏਗੀ। ਨੈਕਸਟ ਕੱਟ ਵੀ ਇਸ ਦੇ ਵਿੱਚ ਤੁਹਾਨੂੰ ਚਾਰ ਮੀਟਰ ਦੀ ਮਿਲੇਗੀ। ਇਸ ਤੋਂ ਨੈਕਸਟ ਕੱਟ ਵੀ ਹੈਗੀ ਜਿਹੜੀ, ਉਹ ਵੀ ਤੁਹਾਨੂੰ ਚਾਰ ਮੀਟਰ ਦੇ ਵਿੱਚ ਹੀ ਮਿਲੇਗੀ। ਚਾਰ ਮੀਟਰ ਦੀ ਹੀ ਕੱਟ ਆ ਜਿਹੜੀ ਇਹਦੇ ਵਿੱਚ ਹੋਏਗੀ। ਇਹਦੇ ਵਿੱਚ ਤੁਸੀਂ ਚਾਰ ਸੂਟ ਤੁਹਾਡੇ ਪੂਰੇ ਸੋਹਣੇ ਆ ਜਿਹੜੇ ਉਹ ਰੈਡੀ ਹੁੰਦੇ ਆ। ਚਾਰ ਚਾਰ ਮੀਟਰ ਦੇ ਤੁਹਾਡੇ ਚਾਰ ਸੂਟ ਆ ਜਿਹੜੇ ਰੈਡੀ ਹੁੰਦੇ ਆ। ਸੇਮ ਚੈੱਕ ਕਰ ਲਓ ਇੱਕ ਵਾਰ ਫਿਰ ਤੋਂ। ਇੱਕ ਸਾਢੇ ਤਿੰਨ ਮੀਟਰ ਦੀ ਕੱਟ ਆ ਤੇ ਤਿੰਨ ਜਿਹੜੀਆਂ ਕੱਟ ਹੈਗੀਆਂ ਇਹਦੇ ਵਿੱਚ ਉਹ ਚਾਰ ਚਾਰ ਮੀਟਰ ਦੀਆਂ ਨੇ। ਚਾਰ ਮੀਟਰ ਦੀ ਕੱਟ ਚਾਰ ਦੀ, ਇਹ ਵੀ ਚਾਰ ਦੀ ਹੋਏਗੀ, ਇਹ ਸਾਢੇ ਤਿੰਨ ਦੀ ਹੋਏਗੀ। ਤੁਸੀਂ ਆਰਾਮ ਨਾਲ ਜਿਹੜੇ ਇਹਦੇ ਚਾਰ ਸੂਟ ਆ ਉਹ ਰੈਡੀ ਹੁੰਦੇ ਨੇਗੇ। ਸੌ ਰੁਪਏ ਪਰ ਮੀਟਰ ਹੈਗਾ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੋਹਣੇ ਸੂਟ ਰੈਡੀ ਹੋ ਜਾਂਦੇ। ਲੇਸਸ ਵਗੈਰਾ ਲਗਾ ਕੇ, ਡਿਜ਼ਾਈਨਿੰਗ ਕਰਕੇ ਬਹੁਤ ਸੋਹਣੀ ਲੁੱਕ ਤੁਸੀਂ ਇਹ ਵਾਲੇ ਸੂਟਸ ਨੂੰ ਦੇ ਸਕਦੇ ਹੈਗੇ ਹੋ। ਜਿਹੜੀ ਆਹ ਕੱਟ ਹੋਏਗੀ, ਇਹ ਛੋਟੀ ਕੱਟ ਹੈਗੀ ਆ, ਮਤਲਬ ਕਿ ਇੱਕ ਅੱਸੀ ਦੀ ਕੱਟ ਹੈਗੀ ਆ, ਇੱਕ ਅੱਸੀ ਦੀ ਕੱਟ ਹੈਗੀ ਆ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਡਾਰਕ ਜਿਹਾ ਸ਼ੇਡ ਆ, ਗਰਲਿਸ਼ ਲੁੱਕ ਦਾ ਸ਼ੇਡ ਹੈਗਾ ਆ ਤੇ ਕੱਟ ਹੈਗੀ ਸਿਰਫ ਇਹਦੀ ਇੱਕ ਅੱਸੀ ਦੀ ਕੱਟ ਹੈਗੀ। ਤੇ ਨਾਲ ਜਿਹੜੀ ਇਸ ਤੇ ਬਾਟਮ ਹੋਏਗੀ, ਇੱਕ ਪਝੱਤਰ ਦੀ ਕੱਟ ਹੋਏਗੀ ਬਾਟਮ ਦੀ, ਇੱਕ ਪਝੱਤਰ ਦੀ। ਇੱਕ ਪਝੱਤਰ ਦੇ ਵਿੱਚ ਜਿਹੜੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲ ਜਾਏਗੀ। ਜਿੱਦਾਂ ਕਿਸੇ ਛੋਟੀ ਬੇਬੀ ਗਰਲ ਦਾ ਬਣਾਉਣਾ ਆ ਜਾਂ ਹਨਾ ਆਪਾਂ ਹਾਂ ਗਰਲਸ ਦੇ ਹੀ, ਬੇਬੀ ਗਰਲਸ ਦੇ ਹੀ ਇਹ ਸੂਟ ਹੈਗੇ ਜਿਹੜੇ ਉਹ ਰੈਡੀ ਹੋ ਜਾਣਗੇ। ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮੈਚਿੰਗ ਬਾਟਮ ਵੀ ਮਿਲ ਜਾਏਗੀ। ਜੇਕਰ ਤੁਸੀਂ ਆਹ ਬਾਈ ਕਰਨਾ ਚਾਹੁੰਦੇ ਹੋ ਤਾਂ ਛੋਟੇ ਬੱਚਿਆਂ ਦਾ ਤੁਸੀਂ ਇੱਦਾਂ ਵੀ ਬਣਾ ਸਕਦੇ ਹੈਗੇ ਹੋ। ਇਹ ਡੇਢ ਮੀਟਰ ਦੀ ਕੱਟ ਹੋਏਗੀ, ਇਸ ਨੂੰ ਵੀ ਤੁਸੀਂ ਇਸ ਬਾਟਮ ਨਾਲ ਮੈਚ ਕਰਕੇ ਲੈ ਲੈ ਸਕਦੇ ਹੋ। ਜੇ ਇਕੱਲਾ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਕੱਲਾ ਵੀ ਬਾਈ ਕਰ ਸਕਦੇ ਹੈਗੇ ਹੋ। ਇਹ ਹੈਗੀ ਛੋਟੀ ਕੱਟ, ਦੋ ਮੀਟਰ ਤੋਂ ਘੱਟ ਦੀ ਕੱਟ ਹੈ। ਇੱਕ ਅੱਸੀ ਦੀ ਮਿਲੇਗੀ, ਇੱਕ ਪਝੱਤਰ ਦੀ ਮਿਲੇਗੀ, ਇੱਕ ਇੱਕ ਪੰਜਾਹ ਦੀ ਮਿਲੇਗੀ। ਮਤਲਬ ਕਿ ਤਿੰਨੇ ਕੱਟ ਆ ਜਿਹੜੀਆਂ ਇਹ ਦੋ ਮੀਟਰ ਤੋਂ ਘੱਟ ਨੇ ਤੇ ਤੁਸੀਂ ਜਿੱਦਾਂ ਵੀ ਤੁਹਾਨੂੰ ਚਾਹੀਦਾ ਹੈਗਾ ਤੇ ਤੁਸੀਂ ਉਹਨਾਂ ਬਾਈ ਕਰ ਸਕਦੇ ਹੈਗੇ ਹੋ। ਤੇ ਹੁਣ ਆਪਾਂ ਜਿਹੜੀ ਡੇਲੀ ਵੀਡੀਓ ਪਾਇਆ ਕਰਾਂਗੇ, ਉਹ ਕੱਟ ਪੀਸਸ ਦੇ ਉੱਪਰ ਹੀ ਵੀਡੀਓ ਬਣਾਇਆ ਕਰਾਂਗੇ। ਸੋ ਬਣੇ ਰਹੋ ਮੇਰੇ ਚੈਨਲ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you, thank you so much.